ਇੱਕ ਵਾਰੀ ਇੱਕ ਅੰਨਾ ਬੰਦਾ ਨਾ ਰੇਲ ਗੱਡੀ ਦੇ ਵਿੱਚ ਭੀਖ ਮੰਗਦਾ ਜਾ ਰਿਹਾ ਸੀ। ਅੱਗੇ ਗਿਆ ਤੇ ਇੱਕ ਬੰਦਾ ਨਾ ਰੇਲ ਗੱਡੀ ਦੇ ਵਿੱਚ ਉੱਪਰਲੀ ਸੀਟ ਤੇ ਬੈਠਾ ਸੀ, ਉਹਦਾ ਹੱਥ ਨਹੀਂ ਪਹੁੰਚਿਆ, ਉਹਨੇ ਦੂਜੇ ਬੰਦੇ ਨੂੰ ਦਸ ਰੁਪਏ ਫੜਾਤੇ, ਕਹਿੰਦਾ ਇਹਦੀ ਝੋਲੀ 'ਚ ਪਾ ਦੇ। ਉਹ ਦੂਜੇ ਬੰਦੇ ਨੇ ਦਸ ਰੁਪਏ ਫੜ ਕੇ ਅੰਨੇ ਬੰਦੇ ਦੀ ਝੋਲੀ 'ਚ ਪਾਤੇ ਤੇ ਇੰਨੇ ਨੂੰ ਉਹ ਬੋਲਿਆ, ਝੋਲੀ 'ਚ ਰੁਪਈਏ ਪਾਉਣ ਵਾਲਿਆ, ਰੱਬ ਤੇਰਾ ਭਲਾ ਕਰੇ। ਇਹ ਸਾਰੀ ਘਟਨਾ ਤੀਜਾ ਬੰਦਾ ਬੈਠਾ ਸਾਈਡ ਤੇ ਵੇਖੀ ਜਾਵੇ। ਉਹ ਕਹਿੰਦਾ, ਬਾਬਾ ਜੀ, ਤੁਹਾਨੂੰ ਪੈਸੇ ਇਹਨੇ ਨਹੀਂ ਦਿੱਤੇ, ਤੁਸੀਂ ਗਲਤ ਬੰਦੇ ਨੂੰ ਦਵਾ ਦਿੱਤੀ, ਤੁਹਾਨੂੰ ਪੈਸੇ ਉਹਨੇ ਦਿੱਤੇ ਜਿਹੜਾ ਉੱਪਰਲੀ ਸੀਟ ਤੇ ਬੈਠਾ। ਤੇ ਇੰਨੇ ਨੂੰ ਅੰਨਾ ਬੋਲਿਆ, ਭਲਿਆ ਮਾਨਸਾ, ਉਹ ਮੈਂ ਅੰਨਾ, ਮੇਰਾ ਰੱਬ ਨਹੀਂ ਅੰਨਾ, ਉਹਨੂੰ ਸਾਰਾ ਪਤਾ ਕਿਹਨੇ ਪੈਸੇ ਦਿੱਤੇ ਤੇ ਕਿਹਨੇ ਭਲਾ ਕੀਤਾ। ਇਹ ਗੱਲ ਤੁਹਾਡੇ ਵਾਸਤੇ ਵੀ ਹੈ। ਤੁਸੀਂ ਜ਼ਿੰਦਗੀ 'ਚ ਨਾ ਬਸ ਭਲਾ ਕਰਨਾ ਨਾ ਛੱਡਿਓ, ਤੁਸੀਂ ਕੰਮ ਨੇਕ ਕਰਦੇ ਰਹੋ। ਸਾਹਮਣੇ ਵਾਲਾ ਉਹਦਾ ਗੁਣ ਜਾਣੇ ਭਾਵੇਂ ਨਾ ਜਾਣੇ, ਪਰ ਉਹ ਪ੍ਰਮਾਤਮਾ ਨੂੰ ਪਤਾ ਤੁਸੀਂ ਚੰਗਾ ਕਰ ਰਹੇ ਹੋ। ਤੇ ਜਿਸ ਦਿਨ ਉਸ ਪ੍ਰਮਾਤਮਾ ਨੇ ਖੁਸ਼ ਹੋ ਕੇ ਤੁਹਾਡੇ ਨਾਲ ਚੰਗਾ ਕੀਤਾ ਨਾ, ਫਿਰ ਦੁਨੀਆ ਸਲਾਮਾਂ ਕਰਦੀ ਹੁੰਦੀ ਹੈ। ਸੋ ਨੇਕੀ ਕਰੋ ਤੇ ਦਰਿਆ ਦੇ ਵਿੱਚ ਪਾਈ ਜਾਓ, ਬਾਕੀ।